ਮੁੰਡਿਆਂ ਨੇ ਕਿਹਾ ਹੋਣਾ ਵੀ ਕੁੜੀ ਨੌਕਰੀ ਲੱਗੀ ਹੋਈ ਹੈ ਯਾਰ, ਪੱਕੀ ਤਾਂ ਹੋਈ ਜਾਊਗੀ।
ਹਾਂਜੀ ਹਾਂ।
ਤੇ ਫੇਰ ਕਦੀ ਕਹਿੰਦੇ ਵੀ ਉਹਨੇ ਘਰ ਦੇ ਯਾਰ ਤੂੰ ਪੱਕੀ ਕਦੋਂ ਹੋਣਾ, ਪੁੱਛਦੇ ਵੀ ਹੋਣੇ?
ਹਾਂਜੀ ਹਾਂ, ਪੁੱਛਦੇ ਜ਼ਰੂਰ ਸੀ, ਪਰ ਹੁਣ ਸਾਨੂੰ ਲੱਗਦਾ, ਹੁਣ ਜਦੋਂ ਮਿਲੇ ਆਰਡਰ ਤਾਂ ਲੱਗਦਾ ਕਿ ਹਜੇ ਵੀ ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਅਸੀਂ ਪੱਕੇ ਹੋ ਗਏ ਹਾਂ ਅੱਜ।
ਅੱਛਾ।
ਹਾਂਜੀ।
ਅੱਖਾਂ 'ਚ ਹੰਝੂ ਆ ਰਹੇ ਖੁਸ਼ੀ ਦੇ?
ਬਿਲਕੁਲ। Thank you.
ਖਾਏਗਾ।
ਉਮੀਦ ਗਵਾ ਚੁੱਕੇ ਸੀ, ਪਰ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਇਹ ਸਾਨੂੰ ਇੱਕ ਮੌਕਾ ਦਿੱਤਾ ਗਿਆ, ਸੁਨਹਿਰੀ ਮੌਕਾ, ਉਹਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਫਰੈਸ਼ ਨੌਕਰੀ ਕਿ ਪਹਿਲਾਂ ਕੱਚੇ ਸੀਗੇ?
ਪਹਿਲਾਂ ਕੱਚੇ ਸੀ ਜੀ, 16 ਸਾਲ ਤੋਂ ਕੱਚੇ ਨੌਕਰੀ ਕਰ ਰਹੇ ਸੀ, ਪਰ ਅੱਜ ਜੋ ਇੱਕ ਖੁਸ਼ੀ ਦਾ ਮੌਕਾ ਉਹਨਾਂ ਨੇ ਦਿੱਤਾ ਹੈ, ਅੱਜ ਉਹਨਾਂ ਦੀ ਪ੍ਰੈਜ਼ੈਂਸ ਸਾਨੂੰ ਵੈਸੇ ਵੀ ਫੀਲ ਹੋ ਰਹੀ ਹੈ।
ਖੁਸ਼ੀ ਹੋਈ ਹੈ। ਚਲੋ ਮਾਨ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਚਲੋ ਸਾਡੇ ਬੱਚਿਆਂ ਦਾ, ਮੈਂ ਘਰਾਂ ਦੇ ਲੋਕਾਂ ਦੇ ਕੰਮ ਕਰਦੀ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਚਲੋ ਮੈਨੂੰ ਵੀ ਮਾਨ ਸਾਹਿਬ ਨੇ ਨੌਕਰੀ ਦਿੱਤੀ।
ਜੀ ਸਰ, ਮੈਨੂੰ 14 ਸਾਲ ਹੋ ਗਏ, ਬਹੁਤ ਸਟ੍ਰਾਈਕ ਕੀਤੀਆਂ, ਬਹੁਤ ਧਰਨੇ ਲਾਏ, ਪੂਰੀ ਠੰਡ 'ਚ, ਕੋਹਰੇ 'ਚ, ਸੜਕਾਂ 'ਤੇ ਵੀ ਰੁਲਿਆ ਸੀ ਛੋਟੇ ਛੋਟੇ ਬੱਚੇ ਲੈ ਕੇ। ਮੇਰਾ ਇਸ ਟਾਈਮ 3.5 ਸਾਲ ਦਾ ਬੇਟਾ ਹੈ।
ਅੱਛਾ।
ਜਦੋਂ ਮੈਂ ਸੜਕਾਂ 'ਤੇ ਬੈਠੀ ਹੋਈ ਸੀ ਤਾਂ ਮੇਰਾ ਸਿਰਫ 6 ਮੰਥ ਦਾ ਬੇਬੀ ਸੀਗਾ।
ਅੱਛਾ।
ਤੇ ਕਹਿੰਦੇ ਕਿ ਪੋਹ ਦੀ ਰਾਤਾਂ ਜਿਵੇਂ ਸ਼ਹੀਦੀ ਦਿਵਸ ਮਨਾਇਆ ਜਾਂਦਾ, ਅਸੀਂ ਉਹ ਦਿਨ ਵੀ ਦੇਖੇ ਸੜਕਾਂ 'ਤੇ, ਤੇ ਬਹੁਤ ਰੋਂਦੇ ਵੀ ਸੀ ਕਿ ਸਾਡੇ ਬੱਚੇ ਵੀ, ਸਾਡੇ ਮੇਰੇ ਮਦਰ ਇਨ ਲੋ ਜਿਹੜੇ ਸਾਈਕੈਟਰੀ ਪੇਸ਼ੈਂਟ ਹੈ, ਉਹਨਾਂ ਨੂੰ ਵੀ ਮੈਂ ਘਰੇ ਛੱਡ ਕੇ ਜਾਂਦੀ ਰਹੀ। ਸਿਰਫ ਹੰਝੂ ਨਹੀਂ ਆਏ ਬਸ ਕਿ ਦਿਲ ਇੰਨਾ ਦੁਖੀ ਸੀ ਤੇ ਵੀ ਅਸੀਂ ਇੰਨਾ ਰੁਲਿਆ, ਤੇ ਅੱਜ ਸਿਰਫ ਭਗਵੰਤ ਮਾਨ ਸਰਕਾਰ 'ਚ ਸਾਨੂੰ ਲੱਗਿਆ ਨਹੀਂ ਸੀ, ਉਮੀਦ ਨਹੀਂ ਸੀ, ਜੋ ਸਾਨੂੰ ਉਮੀਦ ਖਤੇ ਖਰੇ ਉਤਰਿਆ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਹੈ, ਜੋ ਅੱਜ ਸਾਡੇ ਹੱਥ 'ਚ ਇਹਨਾਂ ਦੇ ਰੈਗੂਲਰ ਆਰਡਰ ਹੈ। Thank you so ਮਚ ਜੀ।
ਨਾਮ ਤੁਹਾਡਾ? ਨਾਮ ਤੁਹਾਡਾ? ਕਿੰਨੇ ਚਿਰ ਤੋਂ
ਪਹਿਲਾਂ 13 ਸਾਲਾਂ ਤੋਂ ਅਸੀਂ ਜੌਬ ਕਰ ਰਹੇ ਸੀ, ਕੰਟਰੈਕਟ ਤੇ ਸੀ, ਪਰ
ਲੱਗਦਾ ਸੀ ਕਦੀ ਪੱਕੀ ਹੋਵਾਂਗੀ?
ਸਰ ਉਮੀਦ ਤਾਂ ਹੈ ਨਹੀਂ ਸੀ, ਪਰ ਅਸੀਂ ਧਰਨੇ ਪ੍ਰਦਰਸ਼ਨ ਬਹੁਤ ਕਰੇ, ਪੱਕੇ ਕਰੋ, ਪਰ ਕਦੇ ਨਹੀਂ ਮਿਲੀ। ਪਰ ਮਾਨ ਸਰਕਾਰ ਨੇ, ਜਦੋਂ ਮਾਨ ਸਰਕਾਰ ਆਈ, ਉਹਨਾਂ ਨੇ ਸਾਡੇ ਲਈ ਪੋਸਟਾਂ ਕੱਢੀਆਂ, ਅਸੀਂ ਅਪਲਾਈ ਕੀਤਾ, ਅਸੀਂ ਪੇਪਰ ਦੇ ਕੇ ਅਸੀਂ ਵਧੀਆ ਨੰਬਰ ਲੈ ਕੇ, ਮੈਰਿਟ 'ਚ ਮੇਰਾ ਪੰਜਵਾਂ ਨੰਬਰ ਹੈ ਪੂਰੇ ਪੰਜਾਬ 'ਚ।
ਅੱਛਾ।
ਹਾਂਜੀ ਹਾਂ, ਤੇ ਫਿਰ ਬਹੁਤ ਖੁਸ਼ੀ ਹੋਈ ਵੀ ਸੀਐਮ ਸਾਹਿਬ ਸਾਨੂੰ ਨਿਯੁਕਤੀ ਪੱਤਰ ਉਹਨਾਂ ਦੇ ਹੱਥੋਂ ਮਿਲੂਗਾ, ਪਰ ਬਸ ਕੁਛ ਕਾਰਨਾਂ ਕਰਕੇ ਉਹ ਅੱਜ ਆਏ ਨਹੀਂ। ਚਲੋ ਆਪਣੇ ਸਿਹਤ ਮੰਤਰੀ ਸਾਹਿਬ ਬਲਬੀਰ ਸਿੱਧੂ ਸਾਹਿਬ ਜੀ ਨੇ ਸਾਨੂੰ ਦਿੱਤੇ।
ਸੋ ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫੇਰ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਨੌਕਰੀਆਂ ਦੇਣ ਦੇ, ਉਹ ਗਿਣਤੀ ਨੂੰ ਅੱਗੇ ਵਧਾ ਦਿੱਤਾ ਗਿਆ ਹੈ। 45,000 ਨੌਕਰੀਆਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਦਾ ਮਾਨ ਹੋਣਾ ਦਾਅਵਾ ਅਸੀਂ ਦੇ ਚੁੱਕੇ ਹਾਂ ਤੇ ਹੁਣ ਉਹ ਜਿਹੜੀ ਹੈ ਗਿਣਤੀ ਅੱਗੇ ਵੱਧ ਚੁੱਕੀ ਹੈ। ਅੱਜ ਜਿਹਨਾਂ ਨੂੰ ਮਿਲੀ ਹੈ, ਸਿਹਤ ਵਿਭਾਗ ਦੇ ਮੁਲਾਜ਼ਮ ਨੇ, ਲੈਬ ਅਟੈਂਡੈਂਟ ਹੈਗੇ ਨੇ, ਮਲਟੀਪਰਪਜ਼ ਹੈਲਥ ਆਫੀਸਰ ਹੈਗੇ ਨੇ, ਆਪਥੈਲਮਿਕ ਆਫੀਸਰ ਹੈਗੇ ਨੇ, ਜਿਹਨਾਂ ਨੂੰ ਨੌਕਰੀ ਮਿਲੀ ਹੈ। ਖੁਸ਼ੀ ਜ਼ਰੂਰ ਉਹਨਾਂ ਦੇ ਚਿਹਰੇ ਤੇ ਨਜ਼ਰ ਆ ਰਹੀ ਹੋਗੀ। ਗੱਲਬਾਤ ਕਰਾਂਗੇ। ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੀ ਰਹਿਣ ਵਾਲੀ ਹਾਂ।
ਨਾਮ ਤੁਹਾਡਾ?
ਪੂਜਾ ਗੋਗਨਾ।
ਫਰੈਸ਼ ਨੌਕਰੀ ਕਿ ਪਹਿਲਾਂ ਕੱਚੇ ਸੀਗੇ?
ਪਹਿਲਾਂ ਕੱਚੇ ਸੀ ਜੀ, 16 ਸਾਲ ਤੋਂ ਕੱਚੇ ਨੌਕਰੀ ਕਰ ਰਹੇ ਸੀ।
16 ਸਾਲ ਭਾਵ ਕਹਿ ਲਓ ਵੀ ਤੁਹਾਡੀ ਅੱਧੀ ਸਰਵਿਸ ਚਲੀ ਗਈ ਸੀਗੀ।
ਹਾਂਜੀ,
ਲੱਗਦਾ ਸੀ ਕਦੀ ਕੋਈ ਇਹ ਪੱਕੇ ਦਾ ਜਿਹੜਾ ਨਿਯੁਕਤੀ ਪੱਤਰ ਮੇਰੇ ਹੱਥ ਆਏਗਾ?
ਬਿਲਕੁਲ ਜੀ, ਉਮੀਦ ਗਵਾ ਚੁੱਕੇ ਸੀ, ਪਰ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਇਹ ਸਾਨੂੰ ਇੱਕ ਮੌਕਾ ਦਿੱਤਾ ਗਿਆ, ਸੁਨਹਿਰੀ ਮੌਕਾ, ਉਹਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅੱਜ ਅਸੀਂ ਪੱਕੇ ਆਰਡਰ ਲੈ ਕੇ ਘਰਾਂ ਨੂੰ ਜਾ ਰਹੇ ਹਾਂ।
ਥੋੜਾ ਅਫਸੋਸ ਹੈ ਕਿ ਜੇ ਮਾਨ ਸਾਹਿਬ ਹੱਥ 'ਚ ਨਿਯੁਕਤੀ ਪੱਤਰ ਦਿੰਦੇ ਤਾਂ ਚੰਗਾ ਹੁੰਦਾ, ਆ ਨਹੀਂ ਸਕੇ ਉਹ।
ਨਹੀਂ ਜੀ, ਉਹਨਾਂ ਦੀ ਸਰਕਾਰ ਵੱਲੋਂ ਹੀ ਮਿਲਿਆ ਜਿਹੜਾ ਨਾ, ਉਹ ਵੀ ਬਹੁਤ ਵੱਡੀ ਗੱਲ ਹੈ। ਚਲੋ ਇਹ ਤਾਂ ਹੈ ਕਿ ਇਹ ਸੁਪਨਾ ਹੁੰਦਾ ਹੈ ਕਿ ਅਸੀਂ ਸੀਐਮ ਸਾਹਿਬ ਦੇ ਹੱਥੋਂ ਆਰਡਰ ਲਈਏ, ਪਰ ਅੱਜ ਜੋ ਇੱਕ ਖੁਸ਼ੀ ਦਾ ਮੌਕਾ ਉਹਨਾਂ ਨੇ ਦਿੱਤਾ ਹੈ, ਅੱਜ ਉਹਨਾਂ ਦੀ ਪ੍ਰੈਜ਼ੈਂਸ ਸਾਨੂੰ ਵੈਸੇ ਵੀ ਫੀਲ ਹੋ ਰਹੀ ਹੈ।
16 ਸਾਲ ਪਿੱਛੇ ਪਹੁੰਚ ਗਏ ਯਾਰ, ਜਦੋਂ ਪਹਿਲੀ ਵਾਰ ਨੌਕਰੀ ਲੱਗੀ ਸੀਗੀ, ਉਹ ਜੀ ਫੀਲਿੰਗ ਆ ਰਹੀ ਹੈ ਅੱਜ ਵੀ?
ਉਸ ਟਾਈਮ ਦੇ ਉੱਤੇ ਉਮੀਦ ਤਾਂ ਬਹੁਤ ਨਾਲ ਇਸੇ ਤਰ੍ਹਾਂ ਨੌਕਰੀ ਲਈ ਸੀ, ਪਰ ਜੋ ਅੱਜ ਦੀ ਫੀਲਿੰਗ ਹੈ ਉਸ ਚੀਜ਼ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਸਿਰਫ ਖੁਸ਼ੀ ਦੇ ਹੰਝੂਆਂ ਨੂੰ ਛੁਪਾਇਆ ਜਾ ਸਕਦਾ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਨੇ?
ਵਿਆਹ ਨੂੰ ਮੇਰੇ ਨੂੰ 11 ਸਾਲ ਹੋ ਗਏ ਜੀ।
ਉਸ ਟਾਈਮ ਸ਼ਾਇਦ ਕਿਹਾ ਹੋਣਾ ਵੀ ਕੁੜੀ ਨੌਕਰੀ ਲੱਗੀ ਹੋਈ ਹੈ ਹਨਾ, ਵਿਆਹ ਲੋ ਇਹਨੂੰ, ਪੱਕੀ ਤਾਂ ਹੋਈ ਜਾਊਗੀ ਕਿ ਨਹੀਂ?
ਬਿਲਕੁਲ ਜੀ।
ਤੁਸੀਂ ਕਿੱਥੋਂ?
ਮੈਂ ਸਰ ਮੋਹਾਲੀ।
ਮੋਹਾਲੀ ਤੋਂ। ਕੀ ਨਾਮ ਤੁਹਾਡਾ?
ਨਵਪ੍ਰੀਤ ਕੌਰ।
ਅੱਛਾ, ਇਹ ਫਰੈਸ਼ ਨੌਕਰੀ ਹੈ?
ਨਹੀਂ ਸਰ, ਕੰਟੈਕਟ ਤੇ ਸੀਗੀ।
ਅੱਛਾ, ਕਿੰਨੇ ਚਿਰ ਤੋਂ ਕੰਟੈਕਟ ਤੇ ਸੀ?
10 ਸਾਲ।
ਲੱਗਦਾ ਸੀਗਾ ਕਿ ਯਾਰ ਕਦੀ ਪੱਕੇ ਹੋ ਪਾਵਾਂਗੇ ਜ਼ਿੰਦਗੀ 'ਚ?
ਨਹੀਂ ਸਰ।
ਤੇ ਫਿਰ ਜਦੋਂ ਫੋਨ ਆਇਆ, ਕਿੱਦਾਂ ਪਤਾ ਲੱਗਿਆ ਤੁਹਾਨੂੰ?
ਫੋਨ ਆਇਆ ਸੀਗਾ।
ਫਿਰ ਕੀ ਮਨ 'ਚ ਪਹਿਲੀ ਗੱਲ ਕੀ ਆਈ ਜਦੋਂ ਫੋਨ ਆਇਆ ਵੀ ਤੁਸੀਂ ਪੱਕੇ ਹੋ?
ਬਹੁਤ ਖੁਸ਼ੀ ਹੋਈ ਸਰ।
ਅੱਛਾ, ਘਰ 'ਚ ਹੋਰ ਕਿਸੇ ਕੋਲ ਹੈ ਸਰਕਾਰੀ ਨੌਕਰੀ?
ਹਾਂਜੀ।
ਕੌਣ ਹੈ?
ਬ੍ਰਦਰ ਨੇ ਮੇਰੇ।
ਅੱਛਾ, ਹੁਣੇ ਲੱਗੇ ਨੇ ਕਿ ਪਹਿਲਾਂ ਤੋਂ ਲੱਗੇ ਹੋਏ ਨੇ?
ਨਹੀਂ, ਉਹਨਾਂ ਨੂੰ ਹੋ ਗਏ 3 ਸਾਲ।
ਅੱਛਾ, ਮਾਨ ਸਰਕਾਰ ਬਣਨ ਤੋਂ ਪਹਿਲਾਂ ਲੱਗ ਗਏ ਸੀ?
ਸਰਕਾਰ ਦੇ ਵਿੱਚ ਹੀ, ਹਾਂਜੀ।
ਅੱਛਾ, ਹੁਣ ਤੁਸੀਂ ਐਜ਼ ਏ ਕੀ ਸਿਲੈਕਟ ਹੋਏ ਹੋ?
MLT।
ਕਿੱਥੇ ਹੋਏਗੀ ਹੁਣ ਤੁਹਾਡੀ ਡਿਊਟੀ?
ਲੁਧਿਆਣਾ।
ਲੁਧਿਆਣਾ ਦੇ ਵਿੱਚ ਹੋਏਗੀ। ਤੁਸੀਂ ਮੈਡਮ ਕਿੱਥੋਂ?
ਅਸੀਂ ਬਟਾਲੇ ਤੋਂ ਜੀ।
ਬਟਾਲਾ। ਨਾਮ ਤੁਹਾਡਾ?
ਪ੍ਰਿਆ।
ਫਰੈਸ਼ ਨੌਕਰੀ ਕਿ ਕੱਚੇ ਸੀਗੇ ਪਹਿਲਾਂ?
ਹਾਂਜੀ, ਮੇਰੇ ਹਸਬੈਂਡ ਦੀ ਡੈਥ ਹੋ ਗਈ, ਉਹਨਾਂ ਦੀ ਨੌਕਰੀ ਹੈ।
ਅੱਛਾ, ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਜਦੋਂ ਸਵਰਗਵਾਸ ਹੋ ਗਏ ਸੀ ਘਰ ਵਾਲੇ?
ਹਾਂਜੀ।
ਕਿੰਨੇ ਚਿਰ ਪਹਿਲਾਂ?
4 ਸਾਲ ਹੋ ਗਏ।
ਤੇ 4 ਸਾਲ ਤੁਹਾਨੂੰ ਲੱਗਦਾ ਸੀਗਾ ਨੌਕਰੀ ਮੈਨੂੰ ਮਿਲੇਗੀ, ਜਾਂ ਕਈ ਵਾਰ ਸਰਕਾਰਾਂ ਦਿੰਦੀਆਂ ਵੀ ਨਹੀਂ ਹੈ?
ਨਹੀਂ ਨਹੀਂ।
ਤੇ ਕਿੱਦਾਂ ਫਿਰ ਮਨ 'ਚ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਖੁਸ਼ੀ ਹੋਈ ਹੈ। ਚਲੋ ਮਾਨ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਚਲੋ ਸਾਡੇ ਬੱਚਿਆਂ ਦਾ, ਮੈਂ ਘਰਾਂ ਦੇ ਲੋਕਾਂ ਦੇ ਕੰਮ ਕਰਦੀ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਚਲੋ ਮੈਨੂੰ ਮਾਨ ਸਾਹਿਬ ਨੇ ਨੌਕਰੀ ਦਿੱਤੀ।
ਤੇ ਜਦੋਂ ਘਰ ਵਾਲੇ ਸਵਰਗਵਾਸ ਹੋ ਗਏ ਸੀਗੇ, ਇਹ ਘਰ ਦਾ ਸਿਸਟਮ ਮਿਲ ਗਿਆ ਹੁਣ?
ਹਾਂਜੀ, ਫਿਰ ਘਰਾਂ ਦੇ ਕੰਮ ਕਰਦੀ ਸੀ, ਮੈਂ ਆਪਣੇ ਪੇਕੇ ਰਹਿੰਦੀ ਸੀ, ਉੱਥੇ ਘਰਾਂ ਦਾ ਕੰਮ ਕਰਦੀ।
ਬੱਚੇ ਕਿੰਨੇ?
2 ਬੇਟੀਆਂ।
ਅੱਛਾ, ਤੇ ਹੁਣ ਪੱਕੀ ਨੌਕਰੀ ਮਿਲ ਗਈ?
ਹਾਂਜੀ।
ਬਿਲਕੁਲ ਠੀਕ ਹੈ। ਤੁਸੀਂ ਕਿੱਥੋਂ ਭਾਈ ਸਾਹਿਬ?
ਸਰ ਜਲੰਧਰ ਤੋਂ ਜੀ।
ਅੱਛਾ, ਨਾਮ ਤੁਹਾਡਾ?
ਚਮਨ ਲਾਲ ਜੀ।
ਕੀ ਸਿਲੈਕਟ ਹੋਏ ਹੋ?
ਕਲਾਸ 4 ਜੀ।
ਅੱਛਾ, ਪਹਿਲਾਂ ਤੋਂ ਕਰ ਰਹੇ ਸੀ ਨੌਕਰੀ?
ਨਹੀਂ, ਮੰਮੀ ਨੂੰ ਡੈਥ ਹੋਈ, ਉਹਨਾਂ ਦੀ ਜਗ੍ਹਾ ਮਿਲੀ।
ਅੱਛਾ, ਕਿੰਨਾ ਚਿਰ ਹੋਇਆ ਮੰਮੀ ਡੈਥ ਹੋਈ ਨੂੰ?
22 ਚ ਹੋਈ ਸੀ।
2022 ਚ? 2 ਸਾਲ ਹੋ ਗਏ ਮਤਲਬ। 2 ਸਾਲਾਂ 'ਚ ਕੋਸ਼ਿਸ਼ ਕੀਤੀ ਕਿ ਨੌਕਰੀ ਲੈਣ ਦੀ ਤੁਸੀਂ?
ਹਾਂਜੀ ਸਰ।
ਤੇ ਕਦੋਂ ਮਿਲਦਾ ਸੀ ਜਵਾਬ ਕੋਈ ਮਿਲੇਗੀ ਨੌਕਰੀ?
ਹਾਂਜੀ, ਮਿਲੇਗੀ।
ਅੱਛਾ, ਤੇ ਕੀ ਕੰਮ ਕਰ ਰਹੇ ਸੀ ਫਿਰ ਨੌਕਰੀ ਜਦ ਤੱਕ ਨਹੀਂ ਸੀ?
ਮਜ਼ਦੂਰੀ ਕਰਦੇ ਸੀ।
ਅੱਛਾ, ਹੁਣ ਪੱਕੀ ਨੌਕਰੀ ਮਿਲ ਗਈ?
ਪੱਕੀ, ਹਾਂਜੀ।
ਵਿਆਹੇ ਪਏ ਹੋ?
ਹਾਂਜੀ।
ਕਿੰਨੇ ਬੱਚੇ ਹੈਗੇ?
2 ਬੱਚੇ ਜੀ।
ਕੀ ਕਹਿੰਦੇ ਹੋ ਮਾਨ ਸਰਕਾਰ ਬਾਰੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ।
ਜੀ ਜੀ ਜੀ। ਤੁਸੀਂ ਮੈਡਮ ਕਿੱਥੋਂ?
ਭਵਾਨੀਗੜ੍ਹ ਤੋਂ।
ਅੱਛਾ, ਤੁਸੀਂ ਕਿੱਦਾਂ ਨੌਕਰੀ ਮਿਲੀ ਤੁਹਾਨੂੰ ਇਹ?
ਮੇਰੇ ਹਸਬੰਡ ਦੀ ਡੈਥ
ਹੋ ਗਈ ਸੀ। ਕਿੰਨਾ ਚਿਰ ਹੋਇਆ ਡੈਥ ਹੋਈ?
ਸਾਲ ਹੋ ਗਏ।
ਅੱਛਾ, ਸਾਲ ਤੋਂ ਕੋਸ਼ਿਸ਼ ਕਰ ਰਹੇ ਸੀ ਨੌਕਰੀ ਲੈਣ ਲਈ?
ਹਾਂਜੀ।
ਕੀ ਜਵਾਬ ਮਿਲਦਾ ਸੀ?
ਬਸ ਇਹੀ ਕਹਿ ਦਿੰਦੇ ਸੀ ਵੀ ਰੁਕ ਜੋ, ਦੇ ਦਾਂਗੇ।
ਅੱਛਾ, ਕੀ ਸਿਲੈਕਟ ਹੋਏ ਹੋ ਤੁਸੀਂ?
ਮੈਂ ਸੇਵਾਦਾਰ।
ਅੱਛਾ।
ਹਾਂਜੀ, ਕਲਾਸ 4।
ਠੀਕ ਹੈ ਜੀ। ਤੁਸੀਂ ਮੈਡਮ ਕੀ ਸਿਲੈਕਟ ਹੋਏ ਹੋ?
ANM ਜੀ, ਮਲਟੀਪਰਪਜ਼ ਹੈਲਥ ਵਰਕਰ ਜੀ।
ਪਹਿਲਾਂ ਤੋਂ ਕਰ ਰਹੇ ਸੀ ਨੌਕਰੀ?
ਹਾਂਜੀ ਸਰ, ਮੈਨੂੰ 14 ਸਾਲ ਹੋ ਗਏ। ਬਹੁਤ ਸਟ੍ਰਾਈਕ ਕੀਤੀਆਂ, ਬਹੁਤ ਧਰਨੇ ਲਾਏ, ਪੂਰੀ ਠੰਡ 'ਚ, ਕੋਹਰੇ 'ਚ ਸੜਕਾਂ 'ਤੇ ਵੀ ਰੁਲਿਆ ਸੀ ਛੋਟੇ ਛੋਟੇ ਬੱਚੇ ਲੈ ਕੇ। ਮੇਰਾ ਇਸ ਟਾਈਮ 3.5 ਸਾਲ ਦਾ ਬੇਟਾ ਹੈ।
ਅੱਛਾ।
ਜਦੋਂ ਮੈਂ ਸੜਕਾਂ 'ਤੇ ਬੈਠੀ ਹੋਈ ਸੀ ਤਾਂ ਮੇਰਾ ਸਿਰਫ 6 ਮੰਥ ਦਾ ਬੇਬੀ ਸੀਗਾ।
ਅੱਛਾ।
ਤੇ ਕਹਿੰਦੇ ਕਿ ਪੋਹ ਦੀ ਰਾਤਾਂ ਜਿਵੇਂ ਸ਼ਹੀਦੀ ਦਿਵਸ ਮਨਾਇਆ ਜਾਂਦਾ, ਅਸੀਂ ਉਹ ਦਿਨ ਵੀ ਦੇਖੇ ਸੜਕਾਂ 'ਤੇ, ਤੇ ਬਹੁਤ ਰੋਂਦੇ ਵੀ ਸੀ ਕਿ ਸਾਡੇ ਬੱਚੇ ਵੀ, ਸਾਡੇ ਮੇਰੇ ਮਦਰ ਇਨ ਲੋ ਜਿਹੜੇ ਸਾਈਕੈਟਰੀ ਪੇਸ਼ੈਂਟ ਹੈ, ਉਹਨਾਂ ਨੂੰ ਵੀ ਮੈਂ ਘਰੇ ਛੱਡ ਕੇ ਜਾਂਦੀ ਰਹੀ ਹਾਂ।
ਹੂੰ। ਹਸਬੈਂਡ ਕੀ ਕਰਦੇ ਆ?
ਮੇਰੇ ਹਸਬੈਂਡ ਸ਼ੌਪ ਕਰਦੇ ਆ ਉਹਨਾਂ ਦੇ।
ਅੱਛਾ।
ਲੇਕਿਨ ਅੱਜ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਕਿ ਇੱਕ ਸਿਰਫ ਹੰਝੂ ਨਹੀਂ ਆਏ ਬਸ, ਕਿ ਦਿਲ ਇੰਨਾ ਦੁਖੀ ਸੀ ਤੇ ਵੀ ਅਸੀਂ ਇੰਨਾ ਰੁਲੇ ਹਾਂ, ਤੇ ਅੱਜ ਸਿਰਫ ਭਗਵੰਤ ਮਾਨ ਸਰਕਾਰ 'ਚ ਸਾਨੂੰ ਲੱਗਿਆ ਨਹੀਂ ਸੀ, ਉਮੀਦ ਨਹੀਂ ਸੀ, ਜੋ ਸਾਨੂੰ ਉਮੀਦ ਖੱਤੇ ਖਰੇ ਉਤਰਿਆ।
ਹੂੰ
ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਹੈ, ਜੋ ਅੱਜ ਸਾਡੇ ਹੱਥ 'ਚ ਇਹਨਾਂ ਦੇ ਰੈਗੂਲਰ ਆਰਡਰ ਹੈ।
ਹੂੰ ਹੂੰ।
Thank you ਸੋ ਮਚ ਜੀ।
ਨਾਮ ਤੁਹਾਡਾ? ਨਾਮ ਤੁਹਾਡਾ?
ਪੂਜਾ ਰਾਣੀ ਜੀ, ਡਾਕਟਰ ਸੁਭਾਸ਼ ਚੰਦਰ ਜੀ, ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਹਾਂ।
ਕਿਹੜੇ ਜ਼ਿਲ੍ਹੇ ਤੋਂ? ਫਰੀਦਕੋਟ ਤੋਂ। ਅੱਛਾ, ਜਦੋਂ ਵਿਆਹ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ। ਮੇਰੇ ਜੀ 14 ਸਾਲ ਹੀ ਹੋ ਗਏ ਜੀ।
ਤੇ ਜਦੋਂ ਵਿਆਹ ਹੋਇਆ ਨਾ, ਉਸ ਟਾਈਮ ਕਹਿੰਦੇ ਹੋਣੇ ਕੁੜੀ ਨੌਕਰੀ ਲੱਗੀ ਹੋਈ ਹੈ ਯਾਰ, ਵਿਆਹ ਲਓ ਇਹਨੂੰ, ਪਰ ਫਿਰ ਅਫਸੋਸ ਵੀ ਹੁੰਦਾ ਸੀ ਯਾਰ ਪੱਕੇ ਤਾਂ ਹੁਣ।
ਹਾਂਜੀ ਹਾਂਜੀ। ਲੇਕਿਨ ਜਦੋਂ ਪਤਾ ਲੱਗਿਆ, ਜਦੋਂ ਜੁਆਇਨਿੰਗ ਹੋਈ ਹੈ ਤੇ ਉਦੋਂ ਪਤਾ ਲੱਗਿਆ ਕਿ ਸਾਡੀ ਸਿਰਫ 6900 ਹੀ ਸੈਲਰੀ ਸੀਗੀ।
ਹਾਂ। ਹੂੰ
ਕਦੇ ਸੋਚਿਆ ਨਹੀਂ ਸੀ। ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਵੀ ਹਾਂ ਗੌਰਮੈਂਟ ਜੋਬ ਹੈ, ਜਦੋਂ ਹੱਥਾਂ 'ਚ ਤਨਖਾਹ ਆਈ ਤਾਂ ਕੁਝ ਵੀ ਨਹੀਂ 6900 'ਚ।
ਹੂੰ
ਤੁਸੀਂ ਦੇਖ ਹੀ ਸਕਦੇ ਹੋ ਕਿ ਅੱਜ ਕੀ ਹਾਲਾਤ ਹੈ ਦੇਸ਼ ਦੇ, ਕਿੰਨੀ ਕੁ ਬੇਰੁਜ਼ਗਾਰੀ ਹੈ ਔਰ ਕਿੰਨਾ ਕੁ ਮਹਿੰਗਾਈ ਹੈ।
ਹੂੰ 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 ਹੂੰ
ਸੋ ਅੱਜ ਮਹਿਸੂਸ ਹੋ ਰਿਹਾ ਕਿ ਹਾਂ, ਅਸੀਂ ਸਹੀ ਸਰਕਾਰ ਚੁਣੀ ਹੈ।
ਹੂੰ।
Thank you so much.
ਜੇ ਮਾਨ ਸਾਹਿਬ ਦੇ ਹੱਥੋਂ ਰਿਸੀਵ ਕਰਦੇ ਹੈ ਨਿਯੁਕਤੀ ਪੱਤਰ ਫੇਰ?
ਫਿਰ ਸਰ ਜ਼ਿਆਦਾ ਹੋਰ ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ।
ਹਾਂ।
ਇੱਕ ਵਾਰੀ ਜਦੋਂ ਤਾਂ ਹੈਲਥ ਮਿਨਿਸਟਰ ਸਾਹਿਬ ਆਏ, ਚਲੋ ਸਾਨੂੰ ਇਹ ਵੀ ਸੀ ਕਿ ਮੇਰਾ ਇੱਕ ਉੱਪਰ ਮੈਰਿਟ ਲਿਸਟ 'ਚ ਸੀਗੀ, ਮੈਨੂੰ ਇਹ ਸੀ ਕਿ ਮੈਨੂੰ ਉਹਨਾਂ ਦੇ ਹੱਥੋਂ ਮਿਲਦੇ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ।
ਹੂੰ ਹੂੰ ਹੂੰ
ਮੈਂ ਇੱਕ ਪਿਕ ਹੀ ਲਾਉਣੀ ਸੀ ਘਰੇ ਕਿ ਹਾਂ ਮੈਂ ਇਸ ਲੈਵਲ ਤੱਕ ਪਹੁੰਚੀ ਹਾਂ ਕਿ ਮੈਰਿਟ ਮੈਂ ਬਹੁਤ ਪੜ੍ਹਾਈ ਕੀਤੀ।
ਹੂੰ ਹੂੰ
ਮੇਰਾ ਬੇਟਾ ਉਸ ਟਾਈਮ ਐਡਮਿਟ ਵੀ ਸੀ, ਮੈਂ ਹੌਸਪੀਟਲ 'ਚ ਪੜ੍ਹਾਈ ਕੀਤੀ ਆਪਣੇ ਪੇਪਰਾਂ ਦੀ, 5 ਦਿਨ ਐਡਮਿਟ ਰਿਹਾ ਉਹ।
ਹੂੰ
ਅਤੇ ਮੈਨੂੰ ਇਹ ਹੈ ਕਿ ਅੱਜ ਮੈਂ ਇੰਨੇ 74 ਮਾਰਕਸ ਅਚੀਵ ਕੀਤੇ ਹੈ, ਅਤੇ ਮੈਂ ਜੇ ਉਹਨਾਂ ਤੋਂ ਲੈਂਦੀ ਤਾਂ ਮੈਨੂੰ ਜ਼ਿਆਦਾ ਖੁਸ਼ੀ ਹੋਣੀ ਸੀ।
ਹੂੰ ਹੂੰ। ਕਿ ਜਦੋਂ ਤੁਹਾਨੂੰ ਕਾਲ ਆਈ ਕਿ ਤੁਸੀਂ ਸਿਲੈਕਟ ਹੋ ਗਏ ਹੋ, ਕਿੰਨੀ ਕੁ ਵਾਰ ਅੱਖਾਂ 'ਚ ਹੰਝੂ ਆ ਚੁੱਕੇ ਆ?
ਹਾਂਜੀ ਸਰ, ਮੈਂ ਦੱਸ ਨਹੀਂ ਸਕਦੀ, ਅੱਖਾਂ ਦੇ ਨਾਲ ਨਾਲ ਦਿਲ ਵੀ ਰੋਇਆ, ਔਰ ਜੋ ਮੇਰੇ ਫੈਮਿਲੀ ਸੀ ਉਹਨਾਂ ਦੀ ਮੈਂ ਤੁਹਾਨੂੰ ਖੁਸ਼ੀ ਬਿਆਨ ਨਹੀਂ ਕਰ ਸਕਦੀ।
Thank you.
Thank.
ਤੁਸੀਂ ਕਿੱਥੋਂ ਮੈਡਮ?
Sir Binder Kaur, ਫਤਿਹਗੜ੍ਹ ਸਾਹਿਬ.
ਹਾਂ, ਕਿਹੜੇ ਜ਼ਿਲ੍ਹੇ ਤੋਂ? ਕੀ ਸਿਲੈਕਟ ਹੋਏ ਹੋ?
ANM sir, multipurpose health worker female.
ਅੱਛਾ, ਪਹਿਲਾਂ ਕਰ ਰਹੇ ਸੀ ਜੌਬ? ਕਿੰਨੇ ਚਿਰ ਤੋਂ?
ਹਾਂਜੀ, ਪਹਿਲਾਂ 13 ਸਾਲਾਂ ਤੋਂ ਅਸੀਂ ਜੌਬ ਕਰ ਰਹੇ ਸੀ, ਕੰਟਰੈਕਟ ਤੇ ਸੀ, ਪਰ
ਲੱਗਦਾ ਸੀ ਕਦੀ ਪੱਕੀ ਹੋਵਾਂਗੀ?
ਸਰ ਉਮੀਦ ਤਾਂ ਹੈ ਨਹੀਂ ਸੀ, ਪਰ ਅਸੀਂ ਧਰਨੇ ਪ੍ਰਦਰਸ਼ਨ ਬਹੁਤ ਕਰੇ, ਪੱਕੇ ਕਰੋ, ਪਰ ਕਦੇ ਨਹੀਂ ਮਿਲੀ। ਪਰ ਮਾਨ ਸਰਕਾਰ ਨੇ, ਜਦੋਂ ਮਾਨ ਸਰਕਾਰ ਆਈ, ਉਹਨਾਂ ਨੇ ਸਾਡੇ ਲਈ ਪੋਸਟਾਂ ਕੱਢੀਆਂ, ਅਸੀਂ ਅਪਲਾਈ ਕੀਤਾ, ਅਸੀਂ ਪੇਪਰ ਦੇ ਕੇ ਅਸੀਂ ਵਧੀਆ ਨੰਬਰ ਲੈ ਕੇ, ਮੈਰਿਟ 'ਚ ਮੇਰਾ ਪੰਜਵਾਂ ਨੰਬਰ ਹੈ ਪੂਰੇ ਪੰਜਾਬ 'ਚ।
ਅੱਛਾ।
ਹਾਂਜੀ ਹਾਂ, ਤੇ ਫਿਰ ਬਹੁਤ ਖੁਸ਼ੀ ਹੋਈ ਵੀ ਸੀਐਮ ਸਾਹਿਬ ਸਾਨੂੰ ਨਿਯੁਕਤੀ ਪੱਤਰ ਉਹਨਾਂ ਦੇ ਹੱਥੋਂ ਮਿਲੂਗਾ, ਪਰ ਬਸ ਕੁਛ ਕਾਰਨਾਂ ਕਰਕੇ ਉਹ ਅੱਜ ਆਏ ਨਹੀਂ।
ਹੂੰ।
ਚਲੋ ਆਪਣੇ ਸਿਹਤ ਮੰਤਰੀ ਸਾਹਿਬ ਬਲਵੀਰ ਸਿੱਧੂ ਸਾਹਿਬ ਜੀ ਨੇ ਸਾਨੂੰ ਦਿੱਤੇ।
ਜਦੋਂ ਕਿੰਨੇ ਸਾਲ ਤੋਂ ਤੁਸੀਂ ਕਰ ਚੁੱਕੇ ਹੋ ਸਰਵਿਸ?
13 ਸਾਲਾਂ ਤੋਂ ਸਰ।
13 ਸਾਲ। ਜਦੋਂ 13 ਸਾਲ ਪਹਿਲਾਂ ਤੁਸੀਂ ਨੌਕਰੀ ਲੱਗੇ ਸੀ, ਉਦੋਂ ਲੱਗਦਾ ਸੀਗਾ ਕਦੀ ਪੱਕੇ ਹੋ ਪਾਵਾਂਗੇ? ਕਿਉਂਕਿ ਬੜਾ ਲੰਬਾ ਸਮਾਂ ਹੈ, ਬੰਦਾ ਆਸ ਵੀ ਛੱਡ ਜਾਂਦਾ ਹੈ।
ਨਹੀਂ ਹਾਂਜੀ ਸਰ, ਹੁਣ ਤਾਂ ਬਸ ਬਿਲਕੁਲ ਹੀ ਆਸ ਹੀ ਛੱਡ ਗਈ ਸੀਗੀ ਜੀ, ਕਦੇ ਸੋਚਿਆ ਨਹੀਂ ਸੀਗਾ, ਪਰ ਜਦੋਂ ਜਦੋਂ ਪੇਪਰ ਪੋਸਟਾਂ ਨਿਕਲੀਆਂ, ਪੇਪਰ ਦਿੱਤਾ, ਫਿਰ ਕੌਨਫੀਡੈਂਸ ਹੋਇਆ ਵੀ ਇਸ ਵਾਰੀ ਤਾਂ ਰੈਗੂਲਰ ਹੋ ਜਾਵਾਂਗੇ, ਇਸ ਵਾਰੀ ਨੰਬਰ ਬਹੁਤ ਵਧੀਆ ਹੈ, ਤਾਂ ਮਾਨ ਸਰਕਾਰ ਨੇ ਜੋ ਪੋਸਟਾਂ ਕੱਢੀਆਂ ਤਾਂ ਹੀ ਅਸੀਂ ਕਰ ਸਕੇ।
ਹੂੰ ਹੂੰ ਹੂੰ।
Thank you, ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ ਜੀ, thank.
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਹੋਰ ਵੀ ਜਿਹੜੀ ਕੁੜੀਆਂ ਨੂੰ ਨੌਕਰੀ ਮਿਲੀ ਹੈ, ਗੱਲਬਾਤ ਕਰਾਂਗੇ। ਤੁਸੀਂ ਕਿਹੜੇ ਜ਼ਿਲ੍ਹੇ ਤੋਂ?
ਸੰਗਰੂਰ ਜ਼ਿਲ੍ਹੇ ਤੋਂ ਜੀ।
ਨਾਮ ਤੁਹਾਡਾ?
ਮਨਦੀਪ ਕੌਰ।
ਕੀ ਸਿਲੈਕਟ ਹੋਏ ਹੋ?
ਜੀ, ਮੈਂ ANM।
ANM ਪਹਿਲਾਂ ਕਰ ਰਹੇ ਸੀ ਨੌਕਰੀ?
ਹਾਂਜੀ, ਹਾਂ।
ਕਿੰਨੇ ਸਾਲ ਕੀਤੀ?
ਮੈਂ 10 ਸਾਲ ਤੋਂ ਕਰ ਰਹੀ ਸੀ ਜੀ।
ਅੱਛਾ, ਜਦੋਂ 10 ਸਾਲ ਪਹਿਲਾਂ ਤੁਸੀਂ ਇਹ ਪੜ੍ਹਾਈ ਕੀਤੀ ਹੋਣੀ ਇਹਦੇ ਨਾਲ ਰਿਲੇਟਡ, ANM ਨਾਲ ਰਿਲੇਟਡ, ਉਦੋਂ ਲੱਗਦਾ ਸੀ ਸਿਹਤ ਵਿਭਾਗ 'ਚ ਪੱਕੀ ਨੌਕਰੀ ਮਿਲ ਜੇਗੀ?
ਨਹੀਂ ਜੀ, ਉਸ ਟਾਈਮ ਬਿਲਕੁਲ ਨਹੀਂ ਸੀ ਲੱਗਦਾ, ਪਰ ਅੱਜ ਬਹੁਤ ਖੁਸ਼ ਹਾਂ। ਹਾਂਜੀ।
ਵਿਆਹ ਹੋ ਗਿਆ?
ਹਾਂਜੀ, ਵਿਆਹ ਹੋ ਗਿਆ ਜੀ।
ਅੱਛਾ, ਜਦੋਂ ਵਿਆਹ ਹੋਇਆ ਨਾ ਉਦੋਂ ਵੀ। ਠੀਕ ਹੈ। ਤੁਸੀਂ ਕਿੱਥੋਂ?
ਅਸੀਂ ਜੀ ਬਠਿੰਡੇ ਜ਼ਿਲ੍ਹੇ ਤੋਂ।
ਅੱਛਾ, ਤੇ ਕੀ ਸਿਲੈਕਟ ਹੋਏ ਹੋ?
ਅਸੀਂ MPHW multiple.
ਪਹਿਲਾਂ ਕਰ ਰਹੇ ਸੀ ਨੌਕਰੀ ਮਹਿਕਮੇ?
ਹਾਂਜੀ, NHM ਚ ਕਰਨ ਲੱਗੀ ਸੀ 18 ਸਾਲ ਤੋਂ।
18 ਸਾਲ ਤੋਂ, ਅੱਧੀ ਤੁਹਾਡੀ ਕਹਿ ਲਓ ਵੀ ਨੌਕਰੀ ਜਾ ਚੁੱਕੀ ਹੈ ਸਰਵਿਸ। ਲੱਗਦਾ ਸੀ ਕਦੀ ਕੋਈ ਦਿਨ ਆਏਗਾ ਜਿੱਦਣ ਪੱਕੇ ਹੋਣ ਦਾ ਮੈਨੂੰ ਨਿਯੁਕਤੀ ਪੱਤਰ ਮਿਲੇਗਾ?
ਪਹਿਲਾਂ ਤਾਂ ਨਹੀਂ ਲੱਗਦਾ ਸੀ ਸਰ, ਪਰ ਹੁਣ ਅੱਜ ਮਿਲਿਆ, ਅੱਜ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਜੇ ਮਾਨ ਸਾਹਿਬ ਤੁਹਾਨੂੰ ਫੜਾਉਂਦੇ ਹੱਥ 'ਚ ਫੇਰ?
ਫਿਰ ਤਾਂ ਉਸ ਤੋਂ ਵੀ ਜ਼ਿਆਦਾ ਦੁੱਗਣੀ ਖੁਸ਼ੀ ਹੋਣੀ ਸੀ ਜੀ।
ਜਿਹੜੀ 18 ਸਾਲ ਮਿਹਨਤ ਕੀਤੀ, ਸੜਕਾਂ ਦੇ ਧਰਨੇ ਵੀ ਲਾਏ ਹੋਣੇ ਕਦੀ, ਹੜਤਾਲਾਂ ਤੇ ਵੀ ਗਏ ਹੋਣੇ, ਲੱਗਦਾ ਸਫਲ ਹੋ ਗਈ ਮਿਹਨਤ ਅੱਜ?
ਹਾਂਜੀ।
ਜੀ ਬਿਲਕੁਲ। ਸੋ ਇੱਕ ਖੁਸ਼ੀ ਹਰ ਚਿਹਰੇ ਤੇ ਤੁਹਾਨੂੰ ਨਜ਼ਰ ਆ ਰਹੀ ਹੈ, ਜਿਹੜੀਆਂ ਇਹ ਪੰਜਾਬ ਦੀਆਂ ਧੀਆਂ ਆਪਣੇ ਹੱਥ 'ਚ ਨਿਯੁਕਤੀ ਪੱਤਰ ਫੜ ਕੇ ਉਤਰ ਰਹੀਆਂ ਨੇ। ਤੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ 586 ਜਿਹੜੇ ਨੇ, ਜਿਵੇਂ ਦੱਸ ਕੇ ਗਏ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਕੇ 982 ਕੁੱਲ ਹੈਗੇ ਨੇ ਉਮੀਦਵਾਰ ਜਿਨ੍ਹਾਂ ਨੂੰ ਦੇਣੀ ਹੈ ਇਹ ਨੌਕਰੀਆਂ, ਤੇ 586 ਨੂੰ ਅੱਜ ਫੜਾ ਦਿੱਤਾ ਗਿਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜਿਹੜੀ ਇਹ ਨੌਕਰੀਆਂ ਮਿਲਦੀਆਂ ਨੇ, ਦਾਅਵੇ ਜਿਹੜੇ ਮਾਨ ਸਰਕਾਰ ਦੇ ਹੈਗੇ ਨੇ, ਇਸੇ ਤਰ੍ਹਾਂ ਤੁਹਾਨੂੰ ਸਫਲ ਦਿਖਾਈ ਦਿੰਦੇ ਰਹਿਣਗੇ ਜਾਂ ਨਹੀਂ, ਆਪੋਜੀਸ਼ਨ ਇਸ ਤੇ ਕੀ ਕਹਿੰਦੀ ਹੈ, ਇੰਤਜ਼ਾਰ ਰਹੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।